ਹਾਂਜੀ, ਆਪਾਂ ਇਸ ਟਾਈਮ ਪਟਿਆਲੇ ਜ਼ਿਲ੍ਹੇ ਦੇ ਪਿੰਡਾਂ ਵਿੱਚ ਫਿਰ ਰਹੇ ਹਾਂ ਤੇ ਅੱਜ ਮਿਤੀ ਹੈਗੀ ਜੀ 4 ਅਗਸਤ 2025 ਤੇ ਪਾਵਨ ਪਵਿੱਤਰ ਦਿਹਾੜਾ ਦਸਵੀਂ ਦਾ ਵੀ ਹੈਗਾ ਸੀਗਾ। ਤੇ ਆਏ ਦਸਵੀਂ ਨੂੰ ਅਸੀਂ ਜਿਹੜੇ ਨਮਸਕਾਰ ਕਰਨ ਆਉਂਦੇ ਆ ਰੋੜੇਵਾਲ ਸਾਹਿਬ ਫਕੀਰੋਂ ਕਾ ਬਖਸ਼ੇ ਤਖਤ। ਤੇ ਇੱਧਰ ਹੁਣ ਪਟਿਆਲੇ ਵੱਲ ਨੂੰ ਜਾ ਰਹੇ ਹਾਂ ਜੀ ਅਸੀਂ ਇਸ ਟਾਈਮ। ਤੇ ਮੀਂਹ ਪਿਆ ਹੋਇਆ, ਠੰਡ ਹੋਈ ਹੋਈ ਹੈ। ਪ੍ਰਮਾਤਮਾ ਨੇ ਐਤਕੀ ਮੈਂ 4-5 ਰੁੱਤਾਂ ਲੰਘ ਗਈਆਂ ਆਪਣੀਆਂ, 4-5 ਸਾਲ ਇਹੋ ਜਿਹਾ ਸੌਣ ਕਦੇ ਵੀ ਨਹੀਂ ਲੱਗਿਆ ਜਿਹੜਾ ਹੁਣ ਲੱਗ ਰਿਹਾ। ਬਹੁਤ ਸੋਹਣੀ ਬਾਰਿਸ਼ ਹੋ ਰਹੀ ਆ, ਫਸਲਾਂ ਲਹਿਰ ਆ ਰਹੀਆਂ ਨੇ। ਤੇ ਆਲੋਵਾਲ ਪਿੰਡ ਨੂੰ ਚੱਲੇ ਆ ਜੀ ਆਪਾਂ, ਜਿੱਥੇ ਕਿ ਧੰਨ ਧੰਨ ਸੰਤ ਮਹਾਂਪੁਰਖ ਤਪੀਸਰ ਰਾਜੇ ਜੋਗੀ ਧੰਨ ਧੰਨ ਮਹਾਂਪੁਰਖ ਸੰਤ ਬਾਬਾ ਈਸਰ ਸਿੰਘ ਜੀ, ਜਿਨ੍ਹਾਂ ਨੂੰ ਆਪਾਂ ਰਾੜਾ ਸਾਹਿਬ ਵਾਲੇ ਮਹਾਂਪੁਰਖ ਕਹਿੰਦੇ ਸੀ, ਉਹਨਾਂ ਦਾ ਜਨਮ ਸਥਾਨ ਹੈ ਜੀ ਆਲੋਵਾਲ। ਆਏ ਸਾਲ ਮਿਤੀ 3, 4 ਤੇ 5 ਅਗਸਤ ਨੂੰ ਸਮਾਗਮ ਹੁੰਦੇ ਨੇ, 5 ਦੀ ਸਮਾਪਤੀ ਹੈ ਜੀ। ਅੱਜ ਹੈ ਜੀ ਮੱਧ ਵਾਲਾ ਦਿਨ ਤੇ ਆਪਾਂ ਚੱਲਦੇ ਹਾਂ ਜੀ, ਨਾਲ ਨਾਲ ਬਣੇ ਰਹੋ ਆਪਣੀ ਵੀਡੀਓ ਦੇ ਵਿੱਚ। ਜਿਹੜੇ ਆਪਣੇ ਨਵੇਂ ਚੈਨਲ ਨੂੰ ਦੇਖ ਰਹੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। ਸੋ ਆਓ ਆਪਾਂ ਐਡੀ ਮਹਾਨ ਹਸਤੀ ਦੁਨੀਆ ਦੇ ਵਿੱਚ ਜਿਹੜੀ ਆਈ ਸੀ ਤੇ ਹੁਣ ਵੀ ਉਹ ਸਰੀਰਕ ਤੌਰ ਤੇ ਭਾਵੇਂ ਸੱਚਖੰਡ ਚਲੇ ਗਏ ਨੇ, ਪਰ ਆਤਮਿਕ ਤੌਰ ਤੇ ਸੰਗਤਾਂ ਦੇ ਦੁੱਖ ਨਿਵਾਰਨ ਕਰ ਰਹੇ ਨੇ ਜੀ। ਤੇ ਆਓ ਆਪਾਂ ਉਸ ਪਾਵਨ ਪਵਿੱਤਰ ਧਰਤੀ ਨੂੰ ਨਮਸਕਾਰ ਕਰੀਏ ਤੇ ਨਾਲ ਨਾਲ ਵੀਡੀਓ ਰਾਹੀਂ ਤੁਸੀਂ ਵੀ ਦਰਸ਼ਨ ਕਰਕੇ ਨਮਸਕਾਰ ਕਰਿਓ ਜੀ। ਸੋ ਆਓ ਚੱਲਦੇ ਹਾਂ ਜ਼ਿਲ੍ਹਾ ਪਟਿਆਲਾ ਦੇ ਪਿੰਡ ਆਲੋਵਾਲ, ਜਿੱਥੇ ਸੰਤ ਮਹਾਂਪੁਰਖ ਬਾਬਾ ਈਸਰ ਸਿੰਘ ਜੀ ਦਾ ਜਨਮ ਧਾਰਿਆ ਜੀ। ਸੋ ਆਓ ਚੱਲਦੇ ਹਾਂ ਜੀ। ਲਓ ਜੀ ਦੇਖੋ, ਰੋਡ ਤੇ ਹੀ ਕਿੰਨੀਆਂ ਦੁਕਾਨਾਂ ਸਜ ਗਈਆਂ ਨੇ, ਰੌਣਕਾਂ ਲੱਗੀਆਂ ਪਈਆਂ ਨੇ ਰੋਡ ਤੇ। ਤੇ ਇਹ ਆਲੋਵਾਲ ਪਿੰਡ ਆ ਗਿਆ ਜੀ। ਤੇ ਅੱਜ ਤਕਰੀਬਨ ਵਿਚਾਲਾ ਦਿਨ ਹੈ, ਇਸ ਕਰਕੇ ਥੋੜੀ ਜਿਹੀ ਭੀੜ ਘੱਟ ਹੈ, ਪਰ ਕੱਲ ਨੂੰ ਇੱਥੇ ਜਿਵੇਂ ਕਹਿੰਦੇ ਨੇ ਤਿਲ ਸਿੱਟਣ ਨੂੰ ਜਗ੍ਹਾ ਨਹੀਂ ਮਿਲਣੀ ਹੈਗੀ ਗੀ। ਇਹਨਾਂ ਸੰਗਤਾਂ ਦਾ ਰਸ਼ ਹੋਊਗਾ ਤੇ ਰੋਡ ਜਾਮ ਹੋ ਜਾਣਗੇ ਜੀ। ਭੋਗ ਵਾਲਾ ਦਿਨ ਹੈ ਜੀ ਕੱਲ ਨੂੰ। ਜਿਹੜੀਆਂ ਸੰਗਤਾਂ ਪਹੁੰਚਣਾ ਚਾਹਣ ਤੇ ਪਹੁੰਚ ਸਕਦੀਆਂ ਨੇ, ਹਾਜ਼ਰੀਆਂ ਭਰ ਸਕਦੀਆਂ ਨੇ ਇੱਥੇ। 5 ਤਰੀਕ ਦੇ ਭੋਗ ਨੇ ਜੀ, ਯਾਨੀ ਕਿ ਅੱਜ 4 ਤਰੀਕ ਹੋ ਗਈ।
ਬਹੁਤ ਤਕਰੀਬਨ ਅੱਧੇ ਕਿਲੋਮੀਟਰ ਹੋ ਗਿਆ ਜੀ ਦੁਕਾਨਾਂ ਲੱਗੀਆਂ ਨੂੰ ਜੀ। ਕਾਫੀ ਖੁੱਲੀ ਡੁੱਲੀ ਪਾਰਕਿੰਗ ਹੈ ਤੇ ਪਾਰਕ ਦੇ ਵਿੱਚ ਆਪਾਂ ਗੱਡੀ ਲਾਤੀ। ਤੇ ਇਹ ਦਰਬਾਰ ਸਾਹਿਬ ਬਣਿਆ ਹੈ ਜੀ, ਜਿੱਥੇ ਕਿ ਦੀਵਾਨ ਸਜਣਗੇ, 3 ਰੋਜ਼ਾ ਪ੍ਰੋਗਰਾਮ। ਤੇ ਅੱਜ ਵਿਚਾਰਲਾ ਦਿਨ ਹੈ ਤੇ ਕੱਲ ਨੂੰ ਭੋਗ ਨੇ ਜੀ। ਤੁਸੀਂ ਆਪ ਹੀ ਇਕੱਠ ਦੇਖ ਸਕਦੇ ਹੋ ਪਾਰਕਿੰਗ ਦੇ ਵਿੱਚ। ਕੱਲ ਨੂੰ ਇੱਥੇ ਵੀ ਪਾਰਕਿੰਗ ਨਹੀਂ ਮਿਲਣੀ, ਰਾਤੋਂ ਰਾਤ ਫੁੱਲ ਹੋ ਜਾਣੀ ਹੈ ਪਾਰਕਿੰਗ ਇਹ। ਤੇ ਇਹ ਹੈ ਜੀ ਗੁਰਦੁਆਰਾ ਸਾਹਿਬ ਬਾਅਦ ਚ ਬਣਾਇਆ, ਜਿਹੜਾ ਕਿ ਮਹਾਰਾਜ ਜੀ ਦਾ ਪੁਰਾਤਨ ਘਰ ਹੈ, ਉੱਥੇ ਵੀ ਬਣਿਆ ਹੈ ਗੁਰਦੁਆਰਾ ਸਾਹਿਬ। ਤੇ ਇੱਥੇ ਸੰਗਤਾਂ ਦੇ ਦੀਵਾਨ ਪੰਡਾਲ ਸੱਜਦੇ ਨੇ, ਲੰਗਰ ਪਾਣੀ ਚੱਲਦਾ ਹੈ, ਉਹ ਪਿੰਡ ਦੇ ਅੰਦਰ ਹੈ। ਆਪਾਂ ਤੁਹਾਨੂੰ ਉਸ ਦਰਸ਼ਨ ਕਰਾਉਣ ਚੱਲੇ ਹਾਂ ਪਹਿਲਾਂ, ਜਿੱਥੇ ਕਿ ਮਹਾਰਾਜ ਜੀ ਇਹਨਾਂ ਗਲੀਆਂ ਵਿੱਚ ਖੇਡੇ, ਪਲੇ ਤੇ ਪੜ੍ਹੇ ਇੱਥੇ ਤੇ ਆਨੰਦ ਮਾਣਿਆ ਬਚਪਨ ਦਾ। ਉਸ ਸਥਾਨ ਤੇ ਮੈਂ ਤੁਹਾਨੂੰ ਹੁਣ ਲੈ ਕੇ ਚੱਲਣਾ। ਤੇ ਇੱਧਰ ਉੱਪਰ ਵੀ ਲੰਗਰ ਚੱਲ ਰਹੇ ਨੇ ਜੀ, ਗੁਰੂ ਦੇ ਲੰਗਰ ਚੱਲ ਰਹੇ ਨੇ। ਤੇ ਲੰਗਰਾਂ ਦੇ ਵਿੱਚ ਵੀ ਦਹੀਂ, ਮਾਲ ਪੂੜੇ, ਪੂੜੀਆਂ, ਚੈਂਪ, ਮਟਰ ਪਨੀਰ ਦੇ ਲੰਗਰ ਆ ਸਾਹਮਣੇ ਤੁਸੀਂ ਦੇਖ ਰਹੇ ਹੋ ਚੱਲ ਰਹੇ ਨੇ। ਮੈਂ ਤੁਹਾਨੂੰ ਦਿਖਾਉਂਦਾ ਲੰਗਰ ਜਿਹੜਾ ਉੱਪਰ ਤਾਂ ਲਾਇਆ ਕਿ ਮਹਾਂਪੁਰਖ ਜਿਹੜੇ ਆਉਂਦੇ ਨੇ, ਜਿਹੜੇ ਕੀਰਤਨ ਜਥੇ ਹੋਰ ਵੀ ਆਪਣਾ ਸੰਗਤ ਵੀ ਨਾਲ ਛਕ ਸਕਦੀ ਹੈ ਇੱਥੇ। ਤੇ ਦੋ ਥਾਵਾਂ ਤੇ ਲੰਗਰ ਚੱਲ ਰਿਹਾ ਜੀ। ਤੇ ਇੱਥੇ ਜਿਹੜੇ ਬਾਹਰੋਂ ਰਾਗੀ ਸਿੰਘ ਪਾਠੀ ਹੋਰ ਮਹਾਂਪੁਰਖ ਆ ਰਹੇ ਨੇ, ਉਹਨਾਂ ਦੀ ਸੇਵਾ ਕੀਤੀ ਜਾ ਰਹੀ ਹੈ, ਜਲ ਪਾਣ ਛਕਾਇਆ ਜਾ ਰਿਹਾ ਹੈ। ਲਓ ਜੀ, ਰੌਣਕ ਮੇਲਾ ਦੇਖ ਰਹੇ ਹੋ ਤੁਸੀਂ ਰੋਡ ਦੇ ਉੱਪਰ ਹੀ, ਤੇ ਬਹੁਤ ਭਾਰੀ ਇਕੱਠ ਹੋ ਰਿਹਾ ਸੰਗਤਾਂ ਦਾ ਅੱਜ ਵੀ। ਤੇ ਕੱਲ ਨੂੰ ਤਾਂ ਇੱਥੇ ਬਿਲਕੁਲ ਕਹਿੰਦੇ ਪੈਰ ਧਰਨ ਨੂੰ ਜਗ੍ਹਾ ਨਹੀਂ ਰਹਿਣੀਗੀ। ਤੇ ਇਹ ਰੋਡ ਤੇ ਪੂਰੇ ਹੀ ਦੁਕਾਨਾਂ, ਝੂਲੇ, ਹੋਰ ਬੱਚਿਆਂ ਵਾਸਤੇ ਐਕਟੀਵਿਟੀ ਵਾਸਤੇ, ਤੇ ਸਾਰੇ ਕਿਤੇ ਕਹਿੰਦੇ ਵੀ ਮਾਹੌਲ ਸੋਹਣਾ ਬਣਿਆ ਹੋਇਆ ਹੈ, ਮੇਲਾ ਪੂਰਾ ਲੱਗਿਆ ਹੋਇਆ ਜੀ।
ਓਏ ਚੱਪਲਾਂ ਪਾਉਣ ਤੋਂ ਨਹੀਂ
ਉਹ ਜੀ ਸੰਗਤਾਂ ਦੇ ਵਾਸਤੇ ਆ ਜਿਹੜੇ ਆਟੋ ਨੇ ਚਾਰਜਿੰਗ ਵਾਲੇ, ਤੇ ਇਹ ਫ੍ਰੀ ਸੇਵਾ ਲਾਈ ਗਈ ਹੈ ਇੱਥੋਂ ਸੰਗਤਾਂ ਵਾਸਤੇ। ਤੇ ਆਪਾਂ ਬਹਿਨੇ ਚੱਲਦੇ ਹਾਂ ਜੀ। ਚਲੋ ਵੀਰੇ ਫਿਰ ਇੱਧਰ ਸਾਡਾ ਹਰਨੂਰ ਸਿੰਘ ਬੈਠਾ ਹੈ, ਭਾਣਜਾ ਮੇਰਾ, ਜਿਹੜੇ ਕਿ ਗੁਰਮੁਖੀ ਵਿੱਦਿਆ ਇੱਥੇ ਰਾੜਾ ਸਾਹਿਬ ਮਹਾ ਬੜੀ ਕਿਰਪਾ ਕੀਤੀ ਹੈ ਮਹਾਰਾਜ ਨੇ ਇਹਦੀ। ਕੀਰਤਨ ਹਨਾ, ਪਾਠ ਤੇ ਕਥਾਵਾਚਕ ਵੀ ਕਹਿੰਦਾ ਬਣਨਾ ਮੈਨੂੰ। ਚਲੋ ਠੀਕ ਹੈ ਹਰਨੂਰਾ।
ਹਾਂ ਜੀ।
ਕੀ ਕਹਿਣਾ ਚਾਹੁੰਦਾ ਮਹਾਂਪੁਰਖਾਂ ਬਾਰੇ?
ਮਹਾਂਪੁਰਖਾਂ ਦਾ ਤਾਂ ਕੀ ਕਹਿਣਾ ਜੀ।
ਹਾਂ,
ਤੇ ਮਹਾਂਪੁਰਖ ਦਾ ਜੋ ਮਹਾਂਪੁਰਖ ਹੁੰਦੇ ਆ, ਉਹ ਦੁਨੀਆ ਤੇ ਮਲਾਹ ਬਣ ਕੇ ਆਉਂਦੇ ਆ।
ਉੱਚੀ ਬੋਲ।
ਸੰਤ ਜੀ ਮਹਾਰਾਜ ਨੇ 50 ਸਾਲ ਕੀਰਤਨ ਕੀਤਾ। 20-25 ਸਾਲ ਦੀ ਉਮਰ ਦੇ ਵਿੱਚ ਸੰਤ ਜੀ ਮਹਾਰਾਜ ਰਾੜਾ ਸਾਹਿਬ ਜਾ ਕੇ ਸੰਨ 75 ਤੱਕ ਕੀਰਤਨ ਕੀਤਾ ਸੰਤਾਂ ਨੇ। 50 ਸਾਲ ਕੀਰਤਨ ਕਹਿਣਾ ਮਾਇਨੇ ਰਖਾਉਂਦਾ, 50 ਸਾਲ ਰੱਬ ਤੋਂ ਬਗੈਰ ਕੋਈ ਗੱਲ ਨਹੀਂ ਕਰੀ ਉਹਨਾਂ ਨੇ।
ਇਹ ਨਿੰਬੂ ਪਾਣੀ ਦੀ ਛਬੀਲ ਲੱਗੀ ਹੋਈ ਆ ਸੰਗਤਾਂ ਵਾਸਤੇ, ਸਕੰਜਵੀਂ ਦੀ ਛਬੀਲ ਲੱਗੀ ਹੋਈ ਆ। ਤੇ ਇਹ ਹੈ ਜੀ ਸਾਹਮਣੇ ਤੁਸੀਂ ਦੇਖ ਰਹੇ ਹੋ, ਦਰਸ਼ਨ ਕਰੋ ਜੀ, ਜਿੱਥੇ ਕਿ ਮਹਾਂਪੁਰਖਾਂ ਦਾ ਘਰ ਹੈ ਜੀ, ਪੁਰਾਤਨ ਘਰ ਆ, ਜਿੱਥੇ ਸੰਤ ਮਹਾਂਪੁਰਖਾਂ ਨੇ ਆਪਣਾ ਬਾਲ ਰੂਪ ਮਾਣਿਆ ਇੱਥੇ। ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ ਕਿ ਮਹਾਂਪੁਰਖਾਂ ਦੇ ਜਿਹੜੇ ਨਾਨਕੇ ਸੀ, ਸਾਡੇ ਪਿੰਡ ਦੇ ਨਾਲ ਹੀ ਤਕਰੀਬਨ 2-3 ਕਿਲੋਮੀਟਰ ਨਰਮਾਣਾ ਪਿੰਡ ਹੈ, ਉੱਥੇ ਉਹਨਾਂ ਦਾ ਜਨਮ ਹੋਇਆ ਸੀਗਾ। ਜਿਵੇਂ ਆਪਾਂ ਅੱਜ ਕੱਲ੍ਹ ਸਾਡੇ ਪਿੰਡਾਂ 'ਚ ਰਿਵਾਜ ਹੁੰਦਾ ਹੈ ਪਹਿਲਾਂ ਵੀ ਧੀਆਂ ਭੈਣਾਂ ਜਿਹੜਾ ਪਹਿਲਾ ਜਣੇਪਾ ਹੁੰਦਾ ਸੀਗਾ ਉਹ ਆਪਣੇ ਪੇਕੇ ਘਰੇ ਕੱਟਦੀਆਂ ਸੀਗੀਆਂ। ਸੋ ਇਹਨਾਂ ਦੇ ਮਾਤਾ ਜੀ ਉੱਥੇ ਗਏ ਹੋਏ ਸੀਗੇ ਤੇ ਨਰਮਾਣੇ ਪਿੰਡ ਦੇ ਵਿੱਚ ਇਹਨਾਂ ਦਾ ਜਨਮ ਹੋਇਆ। ਬਾਕੀ ਇੱਥੇ ਇਹ ਪੜ੍ਹੇ ਤੇ ਇਹਨਾਂ ਨੇ ਆਪਣਾ ਬਾਲ ਜੀਵਨ ਹੈ ਜਿਹੜਾ ਇੱਥੇ ਬਤੀਤ ਕੀਤਾ ਆਪਣੇ ਘਰ ਵਿੱਚ। ਇਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਤੇ ਸਰਦਾਰਾਂ ਦੇ ਘਰਾਣੇ ਚੋਂ ਸੀਗੇ ਸੰਤ ਮਹਾਂਪੁਰਖ ਸਾਰੇ। ਦੇਖੋ ਤੁਸੀਂ ਕਿੰਨਾ ਅੱਜ ਰੌਣਕ ਮੇਲਾ ਤੇ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਇੱਧਰ ਲੱਗਿਆ ਜੀ ਖੂਨਦਾਨ ਕੈਂਪ ਕਲੱਬ ਪਟਿਆਲੇ ਵੱਲੋਂ, ਤੇ ਇਹ ਹੈ ਜੀ ਉਹ ਸੰਤ ਮਹਾਂਪੁਰਖਾਂ ਨੇ ਜਿੱਥੇ ਆਪਣਾ ਬਾਲ ਜੀਵਨ ਜਿਹੜਾ ਬਤੀਤ ਕੀਤਾ। ਲਓ ਜੀ ਸੰਗਤ ਜੀ, ਦਰਸ਼ਨ ਕਰੋ ਉਸ ਪਾਵਨ ਪਵਿੱਤਰ ਸਥਾਨ ਦੇ। ਤੇ ਇੱਧਰ ਦੇਖੋ ਬਾਬਾ ਜੀ ਮਸਤ ਹੋਏ ਅੱਜ ਜਨਮ ਦਿਨ ਤੇ ਭੰਗੜੇ ਪਾ ਰਹੇ ਸੀਗੇ। ਤਾਂ ਇੱਥੇ ਵੀ ਆ ਕੇ ਹਾਜ਼ਰੀ ਭਰਦੇ ਨੇ। ਪੱਖੇ ਕੂਲਰਾਂ ਦਾ ਪੂਰਾ ਇੰਤਜ਼ਾਮ ਹੈ ਜੀ, ਤੇ ਸੰਗਤਾਂ ਬੈਠ ਕੇ ਇੱਥੇ ਹਾਜ਼ਰੀ ਭਰਦੀਆਂ ਨੇ ਤੇ ਸਤਿਗੁਰਾਂ ਦੀਆਂ ਖੁਸ਼ੀਆਂ ਲੈ ਰਹੀਆਂ ਨੇ ਜੀ। ਸੋ ਆਓ, ਇਹ ਹੈ ਜੀ ਪਾਵਨ ਪਵਿੱਤਰ ਸਥਾਨ ਜਿੱਥੇ ਮਹਾਰਾਜ ਜੀ ਦਾ ਘਰ ਹੁੰਦਾ ਸੀਗਾ, ਆਪਣੀ ਮਾਤਾ ਪਿਤਾ ਦੀ ਗੋਦ ਦਾ ਸ਼ਿੰਗਾਰ ਬਣਦੇ ਸੀਗੇ।
ਸਿਮਰਨ ਨਾਮ ਦਾ ਸਿਮਰਨ ਹੋ ਰਿਹਾ ਹੈ।
ਤੇ ਇੱਧਰ ਪ੍ਰਸ਼ਾਦ ਵੰਡਿਆ ਜਾ ਰਿਹਾ ਜੀ।
ਨਾਲ ਗੱਲਬਾਤ ਨਹੀਂ, ਕਿਸੇ ਨਾਲ ਖੁਸ਼ੀ, ਕਿਸੇ ਨਾਲ ਹੋਰ ਕੋਈ ਵੀ
ਸੰਗਤ ਜੀ, ਹੁਣ ਤੁਹਾਨੂੰ ਭੋਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ।
ਸੇਵਾ ਦਾ ਪ੍ਰਣ ਹੈ, ਇਤਨਾ ਮਹੱਤਵਪੂਰਨ ਹੈ ਸਾਧ।
ਇਹ ਮਹਾਰਾਜ ਜੀ ਦਾ ਸਾਰਾ ਘਰ ਹੁੰਦਾ ਸੀਗਾ।
ਪਰ ਪ੍ਰੇਮੀਆਂ ਵਾਸਤੇ ਇਹ ਗੱਲਾਂ ਬੜੀ ਨਹੀਂ ਪ੍ਰਤੀਤ ਹੁੰਦੀਆਂ।
ਮਹਾਂਪੁਰਖਾਂ ਦੇ ਇੱਥੇ ਜਿਹੜੇ ਨੇ ਜੀ ਚਿੱਤਰ ਪਏ ਹੋਏ ਨੇ ਤੇ ਬਾਲ ਰੂਪ ਦਾ ਚਿੱਤਰ ਬਣਾਇਆ ਗਿਆ ਜੀ।
ਇਹ ਜਾਣਦੇ ਸੀ ਨਹੀਂ, ਹੈ ਨਹੀਂ।
ਦਰਸ਼ਨ ਕਰੋ। ਹੈ ਅੱਛਾ, ਦਾਦੇ ਜੀ ਦੀ ਗੋਦ ਦਾ ਸ਼ਿੰਗਾਰ ਬਣੇ ਨੇ ਮਹਾਂਪੁਰਖ ਜੀ।
ਸਭ ਕੁਝ ਜਾਣਦੇ ਹਾਂ
ਤੇ ਮਹਾਂਪੁਰਖਾਂ ਦਾ ਅੱਜ ਜਿੰਨੀਆਂ ਵੀ ਤਸਵੀਰਾਂ ਨੇ ਉਹਨਾਂ ਦੇ ਸਰੂਪ ਲੱਗੇ ਹੋਏ ਨੇ ਜੀ ਇੱਥੇ, ਤੁਸੀਂ ਦੇਖ ਸਕਦੇ ਹੋ ਪਾਵਨ ਪਵਿੱਤਰ ਸਥਾਨ।
ਈਸਰ ਸਿੰਘ ਜੀ ਦੇ ਸਮਕਾਲੀ ਮਹਾਂਪੁਰਖ ਹੋਏ ਨੇ ਜੀ, ਨਾਲ ਇਕੱਠੇ ਰਹਿੰਦੇ ਨੇ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਜੀ ਦੇ। ਤੇ ਇਹ ਜਦੋਂ ਕਾਲਜ ਟਾਈਮ, ਪੜ੍ਹਾਈ ਟਾਈਮ ਮਹਾਂਪੁਰਖ ਪੜ੍ਹਦੇ ਸੀ, ਸੰਤ ਬਾਬਾ ਈਸਰ ਸਿੰਘ ਜੀ ਦੇ ਜਦੋਂ ਜਵਾਨੀ ਪਹਿਰੇ ਦੀ ਇਹ ਤਸਵੀਰ ਹੈ ਜੀ। ਪੰਜ ਸੰਗਤ ਜੀ ਦਰਸ਼ਨ ਅੰਦਰੋਂ ਕਰੇ। ਤਕਰੀਬਨ 4-5 ਮੰਜ਼ਲਾ ਇਹ ਇਮਾਰਤ ਹੈ। ਸਿਰਫ ਸੰਗਤਾਂ ਦੇ ਦਰਸ਼ਨ ਵਾਸਤੇ ਥੱਲੇ ਵਾਲੇ ਜਿਹੜੀ ਇਮਾਰਤ ਹੈ, ਥੱਲੇ ਵਾਲੇ ਫਸਟ ਫਲੋਰ ਤੇ ਹੀ ਦਰਸ਼ਨ ਹੁੰਦੇ ਨੇ ਤੇ ਆਮ ਦਿਨਾਂ ਵਿੱਚ ਆਈਏ ਤਾਂ ਇਹ ਪੰਜੇ ਦੇ ਪੰਜੇ ਖੁੱਲ੍ਹੀਆਂ ਹੁੰਦੀਆਂ ਨੇ। ਹੁਣ ਥੋੜ੍ਹਾ ਜਿਹਾ ਕੱਟ ਕਰਕੇ ਤੇ ਇਹ ਬੰਦ ਕੀਤੇ ਹੋਏ ਸੀਗੇ। ਲਓ ਜੀ, ਮਹਾਂਪੁਰਖਾਂ ਦੇ ਘਰ ਤੋਂ ਆਪਾਂ ਨਾਲ ਹੀ ਲੱਗਦੇ ਘਰ, ਸਾਡੀ ਇੱਥੇ ਬਿਲਕੁਲ 2-3 ਘਰ ਛੱਡ ਕੇ ਭੂਆ ਦੀ ਬੇਟੀ ਹੈ ਤੇ ਸਾਡੀ ਭੈਣ ਹੈ, ਉਹਦੇ ਘਰੇ ਆਏ ਆ। ਆਪ ਉਹ ਗੁਰੂ ਘਰ ਕਰੀ ਆ, ਅਸੀਂ ਉਹਨੂੰ ਦੱਸਿਆ ਨਹੀਂ, ਸਰਪ੍ਰਾਈਜ਼ ਦੇਣਾ ਸੀ। ਇਹ ਹੈ ਜੀ ਉਹਦਾ ਘਰ ਆ। ਸਾਡੀ ਗੁੱਡੀ ਦਾ ਪ੍ਰਾਹੁਣਾ ਬਾਹਰ ਗਿਆ ਹੈ ਜੀ, ਇੰਗਲੈਂਡ ਆ ਨਾ ਕੈਨੇਡਾ 'ਚ ਹੈ ਜੀ, ਕੈਨੇਡਾ 'ਚ, ਸੌਰੀ। ਤੇ ਆਹ ਦੇਖੋ ਇੱਧਰ ਜਾਨਵਰ ਰੱਖਿਆ ਛੋਟਾ ਜਿਹਾ, ਸ਼ੌਂਕ ਆ। ਹੁਣ ਫੋਨ ਕਰ ਰਹੇ ਨੇ ਉਹਨੂੰ ਵੀ ਤੇਰੇ ਘਰੇ ਬੈਠਿਆ ਸੀ। ਨਾ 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 ਬਈ, ਉਹ ਭਾਈ ਤੂੰ ਸਾਨੂੰ ਵੱਢੀ ਜਾਂਦਾ ਹੈ, ਕੀ ਗੱਲ ਹੈ? ਉਹ ਤੇ ਹੁਣ ਇਸ ਟਾਈਮ ਆਪਾਂ ਜੀ ਨਾਲ ਲੱਗਦੇ ਸੰਤ ਮਹਾਂਪੁਰਖਾਂ ਦੇ ਈਸਰ ਸਿੰਘ ਜੀ ਦੇ ਜਿਹੜਾ ਘਰ ਸੀ, ਇੱਥੇ ਸਾਡੀ ਕੁੜੀ ਵਿਆਹੀ ਹੋਈ ਭੂਆ ਦੀ ਜੀ, ਉੱਥੇ ਬੈਠੇ ਆ। ਤੇ ਮੈਂ ਦੱਸਣਾ ਚਾਹੁੰਦਾ ਕਿ ਸੰਤ ਮਹਾਂਪੁਰਖ ਬਾਬਾ ਜੀ ਦਾ ਜਿਹੜਾ ਜਨਮ ਸੀਗਾ ਉਹ ਨਾਨਕੇ ਘਰੇ ਆਪਣਾ ਪਿੰਡ ਨਰਮਾਣੇ ਹੋਇਆ। ਇਹਨਾਂ ਦੇ ਪਿਤਾ ਜੀ ਇਹਦਾ ਨਾਮ ਸੀ ਰਾਮ ਸਿੰਘ, ਜਿਹੜੇ ਪਿੰਡ ਦੇ ਨੰਬਰਦਾਰ ਸੀਗੇ, ਤੇ ਮਾਤਾ ਰਤਨ ਕੌਰ ਦੇ ਕੁੱਖੋਂ 5 ਅਗਸਤ 1905 ਵਿੱਚ ਹੋਇਆ, ਜਿਨ੍ਹਾਂ ਨੇ 1975 ਤੱਕ ਸਮਝ ਲਓ ਜੀ ਗੁਰਬਾਣੀ ਨਾਲ ਜੁੜੇ ਰਹੇ ਤੇ ਸੰਗਤਾਂ ਨੂੰ, ਲੱਖਾਂ ਸੰਗਤਾਂ ਨੂੰ ਤਾਰਦੇ ਹੋਏ ਗੁਰਬਾਣੀ ਨਾਲ, ਗੁਰੂ ਮਹਾਰਾਜ ਨਾਲ ਜੁੜਿਆ। ਤੇ ਬਾਕੀ ਜਦੋਂ ਇੱਥੋਂ ਪਤਾ ਲੱਗਿਆ, ਮੈਂ ਆਪਣਾ ਗੱਲਾਂ ਕਰ ਰਿਹਾ ਸੀ ਪਰਿਵਾਰ ਨਾਲ, ਕਹਿੰਦੇ ਵੀ ਜਦੋਂ ਪੁਰਾਣੇ ਬਜ਼ੁਰਗ ਦੱਸਦੇ ਨੇ, ਜਦੋਂ ਮਹਾਂਪੁਰਖਾਂ ਦਾ ਜਨਮ ਹੋਇਆ ਤਾਂ ਰਾਤ ਨੂੰ ਉਹਨਾਂ ਟਾਈਮਾਂ ਦੇ ਵਿੱਚ ਮੈਂ ਲਾਈਟ ਨਹੀਂ ਸੀ ਹੁੰਦੀ ਗੀ, ਦੀਵੇ ਹੁੰਦੇ ਸੀ। ਕਹਿੰਦੇ ਰੋਸ਼ਨੀ ਆਲੋਵਾਲ ਪਿੰਡ ਦੇ ਵਿੱਚ ਇੰਨੀ ਹੋਈ ਕਿ ਲਾ ਲਓ ਵੀ ਕੋਈ ਕੌਤਕ, ਸਾਰੇ ਕਹਿੰਦੇ ਵੀ ਇੰਨਾ ਚਾਨਣਾ ਕਿਵੇਂ ਹੋਇਆ, ਵੀ ਇਹ ਕੋਈ ਰੱਬੀ ਨੂਰ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ। ਜਦੋਂ ਮਹਾਂਪੁਰਖ ਪੈਦਾ ਹੋਏ ਤਾਂ ਸਾਰੇ ਪਿੰਡ ਵਿੱਚ ਇੱਕ ਅਲੌਕਿਕ ਚਾਨਣਾ ਹੋਇਆ ਜੀ। ਤੇ ਇੰਟਰਵਿਊ ਵੀ ਆਏ ਸੀ ਉਹਨਾਂ ਦੇ ਪਰਿਵਾਰ ਦੇ ਵਿੱਚੋਂ, ਉਹਦੇ ਵਿੱਚ ਵੀ ਆਪਾਂ ਨੇ ਦੇਖਿਆ ਸੀਗਾ, ਉਹਨਾਂ ਦੇ ਪਰਿਵਾਰ ਚੋਂ ਜਿਹੜੇ ਅੱਗੇ ਹੈਗੇ ਨੇ ਉਹਨਾਂ ਨੇ ਦੱਸਿਆ ਸੀਗਾ। ਤੇ ਬਾਕੀ ਮਹਾਂਪੁਰਖਾਂ ਦਾ ਜਿਹੜਾ ਸੁਭਾਅ ਸੀਗਾ ਉਹ ਗੁਰਮੁਖਾਂ ਵਾਲਾ ਸੀਗਾ, ਪਹਿਲੇ ਦਿਨ ਹੀ ਰੱਬੀ ਰੂਹ ਜੁੜੇ ਹੋਏ ਸੀਗੇ। ਫਿਰ ਉਦੋਂ ਬਾਅਦ ਰੇਰੂ ਸਾਹਿਬ ਵਾਲੇ ਸੰਤ ਮਹਾਂਪੁਰਖ ਅਤਰ ਸਿੰਘ ਜੀ ਨਾਲ ਇਹਨਾਂ ਦਾ ਮੇਲ ਹੋਇਆ ਤੇ ਇੱਥੇ ਪੜ੍ਹਾਈ ਚਲੈਲਾ ਪਿੰਡ ਜਿਹੜਾ ਪਟਿਆਲਾ ਹੈ, ਉੱਥੋਂ ਮੈਟ੍ਰਿਕ ਤੱਕ ਇਹਨਾਂ ਨੇ ਪੜ੍ਹਾਈ ਕੀਤੀ। ਜਿੰਨੀ ਕੁ ਜਾਣਕਾਰੀ ਮੈਨੂੰ ਹਾਸਲ ਹੋਈ ਉਹ ਤੁਹਾਡੇ ਨਾਲ ਸਾਂਝੀ ਕਰੀ ਹੈ। ਬਾਕੀ ਇਹਨਾਂ ਸੰਤ ਮਹਾਂਪੁਰਸ਼ਾਂ ਬਾਰੇ ਕੌਣ ਨਹੀਂ ਜਾਣਦਾ, ਕਿਉਂਕਿ ਮੇਰੇ ਪਰਿਵਾਰ ਵਿੱਚ ਮੈਂ ਤੁਹਾਨੂੰ ਦੱਸਾਂ ਕਿ 20-25 ਸਾਲ ਮੇਰੇ ਘਰ ਦੇ ਵਿੱਚ ਮੇਰੇ ਮਾਤਾ ਪਿਤਾ ਦੇ ਕੋਈ ਬੱਚਾ ਨਹੀਂ ਹੋਇਆ ਸੀਗਾ।
ਤੇ ਸੰਤ ਮਹਾਂਪੁਰਖਾਂ ਕੋਲੇ ਮੇਰੇ ਪਿਤਾ ਜੀ ਗਏ ਉਹਨਾਂ ਟਾਈਮਾਂ ਦੇ ਵਿੱਚ, ਤਾਂ ਅਰਦਾਸ ਬੇਨਤੀ ਕੀਤੀ ਤੇ ਮਹਾਰਾਜ ਜੀ ਨੇ, ਮਹਾਂਪੁਰਖਾਂ ਨੇ ਕਿਹਾ ਵੀ ਗੁਰੂ ਗ੍ਰੰਥ ਸਾਹਿਬ ਮੂਹਰੇ ਅਰਦਾਸ ਕਰੋ ਤੇ ਸੁਖਮਨੀ ਸਾਹਿਬ ਦੇ ਆਪਣੇ ਅਲੱਗ ਪਾਠ ਕਰੋ। ਤੇ ਦਿਨ ਦੇ ਦੁਪਹਿਰੇ ਮੇਰੀ ਮਾਤਾ ਨੂੰ ਚਾਨਣਾ ਹੋਇਆ ਦਿਨ ਦੇ ਵਿੱਚ ਜਾਗੋ ਵਿੱਚ ਵਿੱਚ ਉਹਨਾਂ ਦੇ ਝੋਲੀ 'ਚ ਫੁੱਲ ਪਾਤੇ। ਜਦੋਂ ਐਂ ਬੈਠੇ ਸੀ, ਬੈਠ ਕੇ ਐਂ ਝੋਲੀ ਉਹਨਾਂ ਨੇ ਆਪਣੇ ਗਲ ਨਾਲ ਲਾਈ। ਉਸ ਤੋਂ ਬਾਅਦ ਸਾਡਾ ਜਨਮ ਹੋਇਆ। ਲਓ ਜੀ, ਸਾਡੀ ਕੁੜੀ ਗਈ ਸੀ ਸੇਵਾ ਕਰਨ ਗੁਰਦੁਆਰੇ 'ਚ, ਤੇ ਇਹ ਭੈਣ ਹੈ ਜੀ ਸਾਡੀ ਭੂਆ ਦੀ ਕੁੜੀ ਰਾਜਵੀਰ ਕੌਰ ਆ, ਰਾਜਵਿੰਦਰ ਕੌਰ ਆ।
ਰਾਜਵਿੰਦਰ।
ਨਾਂ ਹੀ ਭੁੱਲ ਜਾਂਦੇ ਆ ਕਿਉਂਕਿ ਅਸੀਂ ਕੱਚਾ ਨਾਂ ਰਾਜੀ ਰਾਜੀ ਲਈ ਜਾਂਦੇ, ਮੈਨੂੰ ਤਾਂ ਇਹ ਵੀ ਨਹੀਂ ਸੀ ਪਤਾ ਗਾ। ਤੇ ਭੈਣੇ ਆਪਣਾ ਨਾਂ ਕੀ ਹੈ?
ਕਰਮਜੀਤ ਵੀਰ ਜੀ।
ਕਰਮਜੀਤ। ਤੇ ਦੋਨੇ ਦਰਾਣੀਆਂ ਜਠਾਣੀਆਂ ਨੇ। ਇੱਧਰ ਸਾਡੇ ਮਾਸੀ ਜੀ ਬੈਠੇ ਨੇ। ਮਾਸੀ ਜੀ, ਕੀ ਹਾਲ ਚਾਲ ਹੈ?
ਠੀਕ ਆ ਪੁੱਤ।
ਠੀਕ ਹੋ? ਹੋਰ ਤੁਹਾਡਾ ਨਾਂ ਕੀ ਹੈ?
ਹਾਂ, ਠੀਕ। ਸਿੰਦਰਪਾਲ।
ਸਿੰਦਰਪਾਲ। ਤੇ ਭਾਈ ਤੁਸੀਂ ਵਧੀਆ ਲਾਹਾ ਖੱਟ ਰਹੇ ਹੋ, ਜਿਵੇਂ ਕਹਿੰਦੇ ਵੀ ਇੱਕ ਜੱਗ ਹੋ ਰਿਹਾ ਨਾ, ਤੁਹਾਨੂੰ ਪ੍ਰਮਾਤਮਾ ਨੇ ਇੱਥੇ ਤੁਹਾਡੇ ਸਹੁਰੇ ਬਣਾਏ ਨੇ, ਤੇ ਇਹ ਉਹ ਕਹਿੰਦੇ ਰੋਜ਼ ਗੰਗਾ ਚ ਨਹਾਉਣ ਵਾਲਾ ਕੰਮ ਹੋ ਗਿਆ ਤੁਹਾਡਾ ਨਾ।
ਹਾਂਜੀ।
ਕਿੰਨੇ ਕੁ ਸੇਵਾ ਬਹੁਤ ਚੱਲ ਰਹੀ ਹੈ?
ਹਾਂਜੀ।
ਚਲੋ ਵਧੀਆ।
ਤੜਕੇ ਜਾਏ ਆਉਂਦੇ ਆ।
ਤੇ ਭਾਜੀ ਹੋਰੀ ਤਾਂ ਮੈਨੂੰ ਲੱਗਦਾ ਕੈਨੇਡਾ ਗਏ ਹੋਏ ਨੇ ਇੱਕ ਹੈ ਨਾ? ਹਾਂ, ਤੇ ਲਓ ਜੀ, ਸਾਡਾ ਪ੍ਰਾਹੁਣਾ ਸਾਹਿਬ ਕੈਨੇਡਾ ਗਿਆ ਹੋਇਆ ਤੇ ਭਾਣਜਾ ਪਤਾ ਨਹੀਂ ਕਿੱਧਰ ਨੂੰ ਚਲਾ ਗਿਆ।
ਉਹ ਜੀ ਉੱਥੇ ਹੋਊਗਾ।
ਉੱਥੇ ਹੀ ਆ, ਸੇਵਾ 'ਚ ਹੀ ਆ।
ਹਾਂਜੀ।
ਚਲੋ ਠੀਕ ਹੈ ਜੀ। ਇਹ ਜੀ ਸਾਡਾ ਪਰਿਵਾਰ ਆ, ਸਾਡੀਆਂ ਭੈਣਾਂ ਨੇ ਇੱਥੇ ਇਸ ਘਰ ਦੇ ਵਿੱਚ, ਤੇ ਜਦੋਂ ਵੀ ਸਾਡਾ ਟਾਈਮ ਲੱਗਦਾ ਇਹਨਾਂ ਕੋਲੇ ਆਉਂਦੇ ਆ ਤੇ ਸਾਰਾ ਪਰਿਵਾਰ ਬੈਠੇ ਆਪਣਾ। ਤੇ ਚੱਲਦੇ ਆ ਜੀ ਅੱਗੇ, ਆਪਾਂ ਸੰਗਤਾਂ ਦੇ ਦਰਸ਼ਨ ਕਰਦੇ ਆ ਜੀ। ਉੱਥੇ ਪ੍ਰਸ਼ਾਦਾ ਪਾਣੀ ਛਕ ਕੇ ਆ ਜੀ, ਕੁੜੀਆਂ ਨੇ ਜ਼ੋਰ ਨਾਲ ਭਾਈ ਆ ਚਾਹ ਤਿਆਰ ਕਰ ਲਈ। ਤੇ ਇਹ ਛੋਟੇ ਛੋਟੇ ਵੀਰ ਜੀ ਹੁਣ ਆਏ ਨੇ। ਕੀ ਨਾਮ ਹੈ ਆਪਣਾ ਵੀਰ ਜੀ?
ਮਨਪ੍ਰੀਤ ਜੀ।
ਮਨਪ੍ਰੀਤ। ਇਹ ਸਾਡੇ ਪ੍ਰਾਹੁਣੇ ਦਾ ਭਰਾ ਹੈ ਭਾਈ, ਤੇ ਮੈਨੂੰ ਲੱਗਦਾ ਖੇਤ ਤੋਂ ਆ ਰਹੇ ਹੋ ਹੈ?
ਮੈਂ ਲੰਗਰ ਚ ਆਇਆ ਜੀ।
ਅੱਛਾ, ਲੰਗਰ ਚ ਸੇਵਾ।
ਸੇਵਾ ਕਰਦੇ ਹੁਣ ਤਾਂ ਸਾਰੇ ਪਿੰਡ
ਸਾਰਾ ਪਿੰਡ ਹੀ ਸੇਵਾ ਕਰਦਾ ਹੈ ਨਾ ਜੀ, ਹੁਣ ਤਾਂ ਪੂਰਾ ਫ੍ਰੀ ਹੋ ਕੇ।
ਸਾਡਾ ਫਿਰ ਇਹ ਆਪਣਾ ਪਿੰਡ ਦਾ ਲੰਗਰ ਅਲੱਗ ਹੁੰਦਾ ਨਾ।
ਨਹੀਂ, ਚੰਗੀ ਗੱਲ ਹੈ, ਵਧੀਆ।
ਫੇਰ ਅਸੀਂ ਹਾਂਜੀ,
ਅੱਛਾ, ਨਗਰ ਕਨੀਓ ਅਲੱਗ ਹੁੰਦਾ ਹੈ, ਜਿਹੜਾ ਰਾੜਾ ਸੰਪਰਦਾ ਦੇ ਗੁਰੂ ਘਰ ਕਨੀਓ ਉਹ ਅਲੱਗ ਹੈ।
ਸਾਡੇ ਪਿੰਡ ਦਾ ਇੱਕ ਲੰਗਰ ਹੁੰਦਾ, ਇੱਕ ਸਕੰਜਮੀ ਦਾ ਹੁੰਦਾ।
ਅੱਛਾ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਬਹੁਤ ਵਧੀਆ ਜੀ, ਬਹੁਤ ਵਧੀਆ।
ਕੁਲਦੀਪ ਨੇ ਤਾਂ ਗਾ ਵੀ ਪਾ ਦੇਣਾ ਮੇਰੇ ਚ।
ਸੰਤ ਮਹਾਰਾਜ ਦੇ ਆਪਾਂ ਜਿਹੜਾ ਘਰ ਸੀ ਉੱਥੋਂ ਦਰਸ਼ਨ ਮੇਲੇ ਕਰਕੇ ਤੇ ਸਾਡੀਆਂ ਜਿਹੜੀਆਂ ਕੁੜੀਆਂ ਸੀ ਭੈਣਾਂ, ਉਹਨਾਂ ਦੇ ਘਰੋਂ ਉਹਨਾਂ ਨੂੰ ਮਿਲ ਕੇ ਵਾਪਸ ਉਸੇ ਸਥਾਨ ਤੇ ਜਾ ਰਹੇ ਹਾਂ ਜੀ ਜਿੱਥੇ ਕਿ ਭੰਡਾਰੇ ਲੱਗੇ ਹੋਏ ਨੇ, ਦੀਵਾਨ ਸਜੇ ਹੋਏ ਨੇ ਤੇ ਸੰਗਤਾਂ ਬੈਠੀਆਂ ਨੇ। ਆਓ ਤੁਹਾਨੂੰ ਦਰਸ਼ਨ ਮੇਲੇ ਕਰਾਈਏ ਤੇ ਥੋੜਾ ਚਿਰ ਹਾਜ਼ਰੀ ਭਰ ਕੇ ਫੇਰ ਆਪਾਂ ਪਿੰਡ ਵੱਲ ਚੱਲਾਂਗੇ। ਇੱਧਰ ਜੀ ਬਾਬਾ ਹਰਨੇਕ ਸਿੰਘ ਦੀ ਲੰਗਰਾਂ ਵਾਲੇ ਫਤਿਹਗੜ੍ਹ ਸਾਹਿਬ ਵਾਲੇ, ਤੇ ਬਾਬਾ ਜੀ ਨੂੰ ਨਮਸਕਾਰ ਕੀਤੀ ਹੈ ਤੇ ਕੁਲਫੀਆਂ ਦਾ ਲੰਗਰ, ਬਰਫੀ ਦਾ ਲੰਗਰ ਸੰਗਤਾਂ ਨੂੰ ਵਰਤਾਇਆ ਗਿਆ। ਜਿੱਥੇ ਵੀ ਕੋਈ ਸਮਾਗਮ ਹੁੰਦਾ ਹੈ, ਮਹਾਂਪੁਰਖ ਉੱਥੇ ਲੰਗਰ ਲੈ ਕੇ ਪਹੁੰਚਦੇ ਨੇ। ਤੇ ਆਪਾਂ ਕੁਲਫੀਆਂ ਖਾ ਰਹੇ ਜੀ ਨਾ। ਕਿਉਂ ਹੈ ਟੇਸਟ?
ਵਿਚਾਰ ਲੈਂਦੀ ਹੈ।
ਸੋ ਆਪਾਂ ਜੀ ਬਾਹਰਲੇ ਗੁਰਦੁਆਰਾ ਸਾਹਿਬ ਵਿੱਚ ਆ ਗਏ, ਜਿੱਥੇ ਦੀਵਾਨ ਸਜਦੇ ਨੇ ਆਏ ਸਾਲ, ਤੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਕੀਰਤਨੀਏ ਜਥੇ, ਸੰਤ ਮਹਾਂਪੁਰਖ ਪਹੁੰਚੀਆਂ ਹੋਈਆਂ ਰੂਹਾਂ ਇੱਥੇ ਆਪਣਾ ਆਪਣਾ ਟਾਈਮ ਲਾਉਂਦੇ ਨੇ।
ਉਹ ਕਹਿੰਦੇ ਆ, ਮਨੁੱਖਾ ਤਨ ਵਿੱਚ ਆ ਕੇ ਹੇ ਪ੍ਰਾਣੀ, ਕੁਝ ਘੜੀਆਂ ਵੀ ਰੱਬ ਦਾ ਨਾਮ ਜਪ ਲਵੇ ਨਾ, ਕੁਝ ਘੜੀਆਂ, ਕੁਝ ਘੜੀਆਂ ਵੀ ਗੁਰਮੁਖ ਦੀ ਸਾਧੂ ਦੀ ਸੰਗਤ ਕਰ ਲਵੇ, ਕੁਝ ਘੜੀਆਂ ਸਤ ਸੰਗਤ ਕਰ ਲਵੇ ਆਪਣੇ ਜੀਵਨ ਵਿੱਚ।
ਤੇ
ਕਹਿੰਦੇ ਰੱਬ ਦੀ ਦਰਗਾਹ ਵਿੱਚ, ਪਰਮੇਸ਼ਰ ਦੀ ਦਰਗਾਹ ਦੇ ਵਿੱਚ ਜਦੋਂ ਉਹਦਾ ਜਾ ਕੇ ਮੁੱਲ ਪੈਂਦਾ ਨਾ ਬੰਦੇ ਨੂੰ, ਉਦੋਂ ਪਤਾ ਲੱਗਦਾ ਕਿ ਮੈਂ ਤਾਂ ਹੀਰੇ ਵਰਗਾ ਜਨਮ ਔਰ ਲਾਲਾਂ ਵਰਗੇ ਅਮੋਲਕ ਬੇਸ਼ਕੀਮਤੀ ਜਿਹੜੇ ਸਵਾਸ ਸਨ। ਛੇਵੇਂ ਪਾਤਸ਼ਾਹ ਜੀ ਦੇ ਸਮੇਂ ਇੱਕ ਮਹਾਰਾਜ ਜੀ ਦੇ ਪਿਆਰੇ ਸਿੱਖ ਹੋਏ ਆ। ਵੈਸੇ ਇਹਨਾਂ ਨੇ ਗੁਰਸਿੱਖੀ ਧਾਰਨ ਕੀਤੀ ਸੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਵਿੱਚੋਂ। ਇਹਨਾਂ ਦਾ ਨਾਮ ਹੈ ਭਾਈ ਪ੍ਰਾਣਾ ਜੀ। ਜਦੋਂ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਹੋਈ ਹੈ ਸਾਧ ਸੰਗਤ ਜੀ, ਉਸ ਵਕਤ ਹਜ਼ੂਰ ਦੇ ਨਾਲ ਜਿਹੜੇ ਪੰਜ ਸਿੱਖ ਗਏ ਸਨ, ਉਹਨਾਂ ਵਿੱਚ ਭਾਈ ਜੇਠਾ ਜੀ, ਭਾਈ ਪ੍ਰਾਣਾ ਜੀ, ਭਾਈ ਬਿਧੀ ਚੰਦ ਜੀ, ਭਾਈ ਲੰਗਾਹ ਜੀ ਔਰ ਭਾਈ ਪੈੜਾ ਜੀ, ਇਹ ਪੰਜ ਸਿੱਖ ਮਹਾਰਾਜ ਜੀ ਦੇ ਨਾਲ ਗਏ ਸਨ। ਭਾਈ ਪ੍ਰਾਣਾ ਜੀ ਸਤਿਗੁਰੂ ਮਹਾਰਾਜ ਜੀ ਦੇ ਇੰਨੇ ਪਰਮ ਗੁਰਸਿੱਖ ਹਨ, ਅਨੰਨ ਭਗਤ ਹਨ, ਬ੍ਰਹਮ ਗਿਆਨੀ ਹਨ ਕਿ ਸਾਧ ਸੰਗਤ ਜੀ ਸੁਖਮਨੀ ਸਾਹਿਬ ਜੀ ਦੇ ਅਭਿਆਸੀ ਹੈ ਔਰ ਰੋਜ਼ਾਨਾ ਜੰਗਲ ਦੇ ਵਿੱਚੋਂ ਜਾ ਕੇ ਸੁੱਕਾ ਬਾਲਣ ਕੱਟ ਕੇ ਲਿਆਉਂਦੇ ਆ, ਸਿਰ ਤੇ ਭਾਰ ਚੁੱਕ ਕੇ ਲਿਆਉਂਦੇ ਆ ਔਰ ਲੰਗਰ ਦੇ ਵਿੱਚ ਲਿਆ ਕੇ ਹਾਜ਼ਰ ਕਰ ਦਿੰਦੇ। ਨਾਲ ਸੁਖਮਨੀ ਸਾਹਿਬ ਦੇ ਅਭਿਆਸੀ, ਨਾਲ ਲੰਗਰ ਦੀ ਸੇਵਾ। ਔਰ ਇੱਕ ਵੇਲੇ ਸਾਧ ਸੰਗਤ ਜੀ ਜੰਗਲ ਦੇ ਵਿੱਚੋਂ ਬਾਲਣ ਲੈਣ ਵਾਸਤੇ ਜਦੋਂ ਗਏ, ਭਾਰ ਇਕੱਠਾ ਕਰਕੇ ਇੱਕ ਥਾਂ ਤੇ ਬੈਠ ਕੇ ਦਰਖਤ।
ਆਪਾਂ ਪਹੁੰਚੇ ਸੀ ਜੀ ਅੱਜ ਸੰਤ ਬਾਬਾ ਈਸਰ ਸਿੰਘ ਜੀ ਦੇ ਨਗਰ ਪਿੰਡ ਆਲੋਵਾਲ, ਜ਼ਿਲ੍ਹਾ ਪਟਿਆਲਾ, ਜਿੱਥੇ ਕਿ 120ਵਾਂ ਪ੍ਰਕਾਸ਼ ਉਤਸਵ ਉਹਨਾਂ ਦਾ ਮਨਾਇਆ ਜਾ ਰਿਹਾ, ਜਨਮ ਦਿਹਾੜਾ ਮਨਾਇਆ ਜਾ ਰਿਹਾ। ਅੱਜ ਵਿਚਕਾਰਲੇ ਦਿਨ ਸੀਗੇ ਜੀ, ਕੱਲ੍ਹ ਨੂੰ 5 ਤਰੀਕ ਨੂੰ 5 ਅਗਸਤ ਦੇ ਭੋਗ ਨੇ। ਹੋ ਸਕੇ ਤਾਂ ਆਪਾਂ ਕੱਲ੍ਹ ਨੂੰ ਵੀ ਸ਼ਾਇਦ ਪਹੁੰਚ ਜਾਈਏ। ਸੋ ਵੀਡੀਓ ਰਾਹੀਂ ਤੁਹਾਨੂੰ ਸੰਗਤਾਂ ਦੇ ਦਰਸ਼ਨ ਕਰਾਏ, ਉਹਨਾਂ ਦੇ ਜਿਹੜੇ ਸਥਾਨ ਨੇ ਜਿੱਥੇ ਮਹਾਰਾਜ ਜੀ ਪਲੇ ਵੱਡੇ ਹੋਏ, ਤੇ ਉਹ ਸਥਾਨ ਦੇ ਦਰਸ਼ਨ ਕਰਾਏ। ਤੇ ਵੀਡੀਓ ਨੂੰ ਦੇਖ ਕੇ ਦੱਸਿਓ ਤੁਸੀਂ ਤੁਹਾਨੂੰ ਕਿਵੇਂ ਲੱਗੀ, ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਆਪਣੇ ਆਪਣੇ ਸੁਝਾਅ ਦਿਓ। ਤੇ ਹੁਣ ਰੱਬ ਰਾਖਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ।